ਮੈਂ ਅੰਤ ਤੇ ਇਹੀ ਕਹਿਣਾ, ਜਦੋਂ ਤੱਕ ਸਾਹ ਚੱਲਦੇ ਤੁਹਾਡਾ ਪ੍ਰੋਟੈਸਟ ਰਹੂਗਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਚਾਹੇ ਜੇਲ੍ਹਾਂ 'ਚ ਡੱਕ ਜਾਓ, ਚਾਹੇ ਜਿੱਥੇ ਮਰਜ਼ੀ ਲੈ ਜਾਓ, ਪਰ ਅਸੀਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਭ ਤੋਂ ਪਹਿਲਾਂ ਸਾਨੂੰ ਸਾਡਾ ਦੇਸ਼ ਹੈ, ਇੱਥੋਂ ਦੀ ਐਜੂਕੇਸ਼ਨ ਹੈ। ਜੇ ਚੰਗਾ ਜੇ ਚੰਗਾ ਤੁਸੀਂ ਐਜੂਕੇਸ਼ਨ ਦਿਓਗੇ, ਫੇਰ ਹੀ ਚੰਗਾ ਸਮਾਜ ਬਣੂਗਾ, ਫੇਰ ਹੀ ਚੰਗਾ ਦੇਸ਼ ਸਿਰਜਾਂਗੇ, ਫੇਰ ਹੀ ਰਾਜਨੀਤੀ ਕਰ ਪਾਵਾਂਗੇ। ਅਨਪੜ੍ਹਾਂ ਦੀ ਕਾਹਦੀ ਰਾਜਨੀਤੀ ਆ, ਜਿਨ੍ਹਾਂ ਨੂੰ ਬੇਸਿਕ ਐਟੀਕੇਟਸ ਹੀ ਨਹੀਂ ਪਤਾ। ਤੁਹਾਡੇ ਵਰਗਿਆਂ ਨੂੰ ਅੱਗੇ ਆਉਣਾ ਚਾਹੀਦਾ। ਤਾਂ ਮੈਂ ਕਹਿੰਦਾ ਸਾਰੇ ਨਾਰਾ ਬੁਲੰਦ ਕਰਾਂਗੇ, ਆਵਾਜ਼ ਉਹਨਾਂ ਦੇ ਕੰਨਾਂ ਤੱਕ ਜਾਵੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇੰਨਾ ਕਹਿੰਦਾ ਮੈਂ ਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਥੀਓ, ਆਪਣਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹ ਫੇਸਬੁੱਕ ਦੇ ਉੱਤੇ ਲਾਈਵ ਚੱਲ ਰਿਹਾ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਉਹ ਆਪੋ ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕਰ ਦੇਣ ਇਸ ਪ੍ਰੋਗਰਾਮ ਨੂੰ ਆਪਣੇ ਨੂੰ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਰਮਨ ਸਿੰਘ ਧਰਮੂਵਾਲਾ, ਪ੍ਰਧਾਨ ਏ I S, ਤੇ ਇਸ ਤੋਂ ਬਾਅਦ ਧੀਰਜ, ਪੰਜਾਬ ਸਟੂਡੈਂਟ ਯੂਨੀਅਨ ਦੇ ਜਨਰਲ ਸਕੱਤਰ, ਉਹ ਤਿਆਰ ਰਹਿਣ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਭਵਿੱਖ ਦੇ ਪ੍ਰੋਫੈਸਰ ਸਾਹਿਬਾਨ, ਕਿਉਂਕਿ ਤੁਸੀਂ ਤੁਸਾਂ ਨੇ ਪੰਜਾਬ ਦਾ ਭਵਿੱਖ ਜਿਹੜਾ ਉਹ ਤੈਅ ਕਰਨਾ ਹੈ। ਕਿਸ ਤਰੀਕੇ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਜਾਂ ਮੌਜੂਦਾ ਸਮੇਂ ਦੇ ਵਿੱਚ ਜਵਾਨੀ ਨੂੰ ਕਿਸ ਪਾਸੇ ਲਿਜਾਣ ਦਾ ਕੰਮ ਕਰਨਾ ਹੈ। ਤੁਸਾਂ ਨੇ ਕਾਲਜਾਂ ਦੇ ਵਿੱਚ ਜਿਹੜਾ ਵਿਦਿਆਰਥੀਆਂ ਨੂੰ ਸਿੱਖਿਆ ਦੇਣੀ ਹੈ ਔਰ ਜਿਹੜੀ ਸਿੱਖਿਆ ਤੁਸੀਂ ਕਾਲਜਾਂ ਦੇ ਵਿੱਚ ਦੇਣੀ ਹੈ, ਅੱਜ ਉਹ ਤੁਸੀਂ ਸੜਕਾਂ ਤੇ ਬੈਠ ਕੇ ਉਹਨਾਂ ਦੇ ਚੰਗੇ ਭਵਿੱਖ ਦੇ ਲਈ ਲੜਾਈ ਲੜ ਰਹੇ ਹੋ। ਸਾਥੀਓ, ਇਹ ਲੜਾਈ ਇਕੱਲੇ ਤੁਹਾਡੇ ਗਿਆਰਾਂ ਸੌ ਅਠਵੰਜਾ ਦੇ ਰੁਜ਼ਗਾਰ ਦੇ ਲਈ ਨਹੀਂ ਹੈ। ਇਹ ਵੱਡੀ ਗੱਲ ਹੈ ਕਿ ਤੁਸੀਂ ਵੀ ਇਹ ਗੱਲ ਕਹਿੰਦੇ ਹੋ ਕਿ ਇਹ ਲੜਾਈ ਸਾਡੀ ਐਜੂਕੇਸ਼ਨ ਨੂੰ ਬਚਾਉਣ ਦੇ ਲਈ ਹੈ। ਐਜੂਕੇਸ਼ਨ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਇਹਦੇ ਲਈ ਤੁਸੀਂ ਜਿਹੜਾ ਉਹ ਲਾਮਬੰਦ ਕਰ ਰਹੇ ਹੋ। ਤੇ ਫਿਰ ਜਦੋਂ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਇਹ ਹਾਲਾਤ ਸਾਰੇ ਪੈਦਾ ਕਿਉਂ ਹੋਏ, ਸਾਨੂੰ ਇਹ ਸਮਝਣ ਦੀ ਲੋੜ ਹੈ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਇਹ ਭਰਤੀ ਅਸੀਂ ਲੜ ਕੇ ਪੱਚੀ ਛੱਬੀ ਸਾਲ ਜਿਹੜੀ ਹੈ ਉਹ ਬਾਅਦ ਭਰਤੀ ਕਰਾਈ, ਪਰ ਜਿਹੜੀਆਂ ਸਰਕਾਰਾਂ ਨੂੰ ਇਹ ਰਾਸ ਨਹੀਂ ਆਇਆ ਕਿ ਜਿਹੜੇ ਪੰਜਾਬ ਦੇ ਵਿੱਚ ਕਾਲਜ ਬਚੇ ਆ, ਇਹ ਉਹਨਾਂ ਨੂੰ ਵੀ ਤਬਾਹ ਕਰਨ ਦੇ ਵੱਲ ਕੰਮ ਕਰਨ ਦੀ ਜਿਹੜੀ ਉਹ ਗੱਲ ਕਰਦੇ ਆ, ਤਾਂ ਜੋ ਤੁਹਾਨੂੰ ਭਰਤੀ ਕਰਕੇ ਵੀ ਜਿਹੜਾ ਉਹ ਫੈਸਲਾ ਤੁਹਾਡੇ ਵਿਰੋਧ ਦੇ ਵਿੱਚ ਦੁਬਾਰਾ ਫੇਰ ਆਇਆ ਕਿ ਇਹ ਪ੍ਰੋਫੈਸਰ ਜਿਹੜੇ ਉਹ ਗਲਤ ਤਰੀਕੇ ਦੇ ਨਾਲ ਰੱਖੇ ਗਏ ਆ। ਸਭ ਤੋਂ ਪਹਿਲਾ ਸਵਾਲ ਸਾਨੂੰ ਪੰਜਾਬ ਸਰਕਾਰ ਦਾ ਪੰਜਾਬ ਸਰਕਾਰ ਨੂੰ ਇਹ ਹੈ ਕਿ ਜੇ ਭਰਤੀ ਗਲਤ ਹੋਈ ਹੈ ਤਾਂ ਉਹਦੇ ਵਿੱਚ ਫਿਰ ਜ਼ਿੰਮੇਵਾਰ ਕੌਣ ਹੈ? ਕਿ ਇਹ ਗਿਆਰਾਂ ਸੌ ਅਠਵੰਜਾ ਜਿਹੜੇ ਪ੍ਰੋਫੈਸਰ ਨੇ ਇਹ ਜ਼ਿੰਮੇਵਾਰ ਨੇ? ਕਿਉਂਕਿ ਭਰਤੀ ਸਰਕਾਰਾਂ ਨੇ ਕਰਾਈ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ। ਤੇ ਜੇ ਭਰਤੀ ਇਹ ਉਹਨਾਂ ਨੂੰ ਇੰਨਾ ਹੀ ਨਹੀਂ ਪਤਾ ਸਰਕਾਰ ਨੂੰ ਕਿ ਭਰਤੀ ਕਿਸ ਤਰੀਕੇ ਨਾਲ ਹੋਣੀ ਹੈ, ਭਰਤੀ ਕਿਵੇਂ ਸਹੀ ਤਰੀਕੇ ਨਾਲ ਕਰਾਉਣੀ ਹੈ, ਤਾਂ ਫਿਰ ਸਭ ਤੋਂ ਵੱਡੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਅਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਦੇ ਲਈ ਉਹ ਕਿੰਨੀ ਕੁ ਸੁਹਿਰਦ ਹੈ ਕਿ ਉਹਨਾਂ ਨੂੰ ਹਰ ਇੱਕ ਭਰਤੀ, ਕੱਲੀ ਤੁਹਾਡੀ ਭਰਤੀ ਨਹੀਂ, ਉਹ ਟੀਚਰ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ, ਐਨਟੀਟੀ ਦੇ ਜਿਹੜੇ ਟੀਚਰ ਸਾਹਿਬਾਨ ਨੇ ਤੇਈ ਚੌਂਹਠ ਚੌਂਹਠ ਤਰਾਨਵੇਂ, ਹੋਰ ਕਿੰਨੀਆਂ ਜਿਹੜੀਆਂ ਭਰਤੀਆਂ ਉਹ ਜਿਹੜੀਆਂ ਲਟਕਦੀਆਂ ਪਈਆਂ ਨੇ। ਤਾਂ ਦੋਸਤੋ, ਇਹ ਸਾਨੂੰ ਪੰਜਾਬ ਦੀ ਜਵਾਨੀ ਨੂੰ ਔਰ ਤੁਸੀਂ ਕਾਲਜਾਂ ਦੇ ਵਿੱਚ ਇਹ ਤੁਹਾਨੂੰ ਲਾਮਬੰਦ ਕਰਨਾ ਪਏਗਾ, ਕਿਉਂਕਿ ਜਦੋਂ ਅਸੀਂ ਭਵਿੱਖ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਧ ਵਿਦਿਆਰਥੀਆਂ ਨੂੰ ਅੱਜ ਮੌਜੂਦਾ ਸਮੇਂ ਦੇ ਵਿੱਚ ਤੁਹਾਨੂੰ ਲਾਮਬੰਦ ਕਰਨ ਦੀ ਜਿਹੜੀ ਉਹ ਗੱਲ ਕਰਨੀ ਪਏ।